ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਰੂਪਨਗਰ ਵਿੱਚ ਵਿਸ਼ਾਲ ਰੋਡ ਸ਼ੋਅ ਕੱਢਿਆ ਗਿਆ। ਇਸ ਮੌਕੇ ਉਹਨਾਂ ਨਾਲ ਆਮ ਆਦਮੀ ਪਾਰਟੀ ਦੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਲਵਿੰਦਰ ਸਿੰਘ ਕੰਗ ਵੀ ਹਾਜ਼ਰ ਸਨ। ਇਸ ਮੌਕੇ ਭਗਵੰਤ ਮਾਨ ਨੇ ਰੂਪਨਗਰ ਦੇ ਬੇਲਾ ਚੌਂਕ ਤੋਂ ਨਗਰ ਕੌਂਸਲ ਦਫ਼ਤਰ ਚੌਂਕ ਤੱਕ ਸ਼ਾਨਦਾਰ ਰੋਡ ਸ਼ੋਅ ਕੱਢਿਆ।
ਅੱਜ ਪੰਜਾਬ ਦੇ ਹਰਮਨ ਪਿਆਰੇ, ਹਰ ਇੱਕ ਪੰਜਾਬੀ ਦੇ ਦਿਲ 'ਚ ਵਸਣ ਵਾਲੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਸਾਡੇ ਜ਼ਿਲ੍ਹੇ ਰੋਪੜ ਦੇ ਵਿੱਚ, ਰੋਪੜ ਸ਼ਹਿਰ ਦੇ ਵਿੱਚ, ਸਾਡੇ ਲੋਕ ਸਭਾ ਅਨੰਦਪੁਰ ਸਾਹਿਬ ਦੇ ਉਮੀਦਵਾਰ ਸਰਦਾਰ ਮਾਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਨ ਲਈ ਰੋਪੜ ਪਹੁੰਚ ਰਹੇ ਸ਼ਹਿਰ, ਜਿਹੜਾ ਤੁਹਾਡੇ ਸਾਹਮਣੇ ਹੈ ਕਿ ਤੁਸੀਂ ਦੇਖ ਸਕਦੇ ਹੋ ਪੂਰੇ ਰੋਪੜ ਜ਼ਿਲ੍ਹੇ ਤੋਂ, ਇੱਥੋਂ ਅਨੰਦਪੁਰ ਸਾਹਿਬ ਤੋਂ ਵੀ ਸਾਡੇ ਸਾਥੀ, ਅਸੀਂ ਸਾਡੀ ਸਾਰੀ ਟੀਮ ਆਈ ਹੈ। ਤੇ ਜਿਸ ਤਰੀਕੇ ਨਾਲ ਪਿਛਲੇ 2 ਸਾਲਾਂ ਤੋਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੰਮ ਕੀਤਾ, ਜਿਨ੍ਹਾਂ ਵਿੱਚੋਂ ਅੱਜ ਹਰ ਘਰ 'ਚ ਇਹ ਗੱਲ ਹੁੰਦੀ ਹੈ, 90% ਘਰਾਂ ਦੀ ਬਿਜਲੀ ਦਾ ਬਿੱਲ ਜ਼ੀਰੋ ਹੈ। 600 ਯੂਨਿਟ ਦਾ ਭਾਵ ਹੈ, 600 ਨੂੰ ਤੁਸੀਂ 10 ਨਾਲ ਕਰ ਲਓ ਮਲਟੀਪਲਾਈ ਤਾਂ 6000 ਦਾ ਦੋ ਮਾਹੀ ਬਿੱਲਾਂ ਦਾ, ਯਾਨੀ 36,000 ਰੁਪਏ ਦੀ ਬਿਜਲੀ ਸਾਲਾਨਾ ਹਰ ਇੱਕ ਘਰ ਨੂੰ। ਹੁਣ ਤੱਕ ਸਿੱਧਾ 72,000 ਰੁਪਏ ਤੋਂ ਵੱਧ ਫਾਇਦਾ ਹਰ ਇੱਕ ਪਰਿਵਾਰ ਨੂੰ ਮਾਨ ਸਾਹਿਬ ਦੀ ਸਰਕਾਰ ਨੇ ਦਿੱਤਾ। 43,000 ਨੌਕਰੀਆਂ ਮੇਰੇ ਹਲਕੇ ਦੇ ਵਿੱਚ ਅਸੀਂ ਲਿਸਟ ਬਣਾ ਰਹੇ ਹਾਂ, 400 ਤੋਂ ਵੱਧ ਸਰਕਾਰੀ ਨੌਕਰੀਆਂ। ਮੈਂ ਤੁਹਾਨੂੰ ਕਈ ਵਾਰੀ ਕਈ ਸਾਥੀ ਕਹਿੰਦੇ ਹੁੰਦੇ ਕਿ ਪਿੰਡ ਦੱਸੋ, ਅਸੀਂ ਅਗਲੇ 2-4 ਦਿਨ ਦੇ ਵਿੱਚ ਲਿਸਟ ਜਾਰੀ ਕਰ ਦਾਂਗੇ ਕਿ ਫਲਾਨਾ ਨਾਮ, son of, daughter of, mobile number ਪਿੰਡ ਦਾ, ਤਾਂ ਕਿ ਤੁਸੀਂ ਜਾ ਕੇ ਵੈਰੀਫਾਈ ਕਰ ਲਓ। ਜਿੰਨੇ ਕੁ ਮੈਨੂੰ ਮੂੰਹ ਜ਼ਬਾਨੀ ਯਾਦ ਹੈ, ਸਾਡਾ ਇੱਕ ਪਿੰਡ ਹੈ ਜੀ ਖਰੋਤਾ, ਛੋਟਾ ਜਿਹਾ ਪਿੰਡ ਹੈ ਸਰਸਾ ਨੰਗਲ ਦੇ ਨਾਲ, ਤੁਸੀਂ ਜਾ ਕੇ ਦੇਖ ਸਕਦੇ ਹੋ। ਇੱਕੋ ਪਿੰਡ ਦੀਆਂ ਚਾਰ ਕੁੜੀਆਂ ਪੁਲਿਸ 'ਚ ਭਰਤੀ ਹੋਈਆਂ। ਸਾਡੇ ਆਸ-ਪਾਸ ਦੇ ਪਿੰਡ ਹੈ ਮੰਗੇਵਾਲ, ਬਾਸੋਵਾਲ, ਉੱਥੋਂ ਟੀਚਰ ਭਰਤੀ ਹੋਏ ਨੇ, ਡਾਕਟਰ ਭਰਤੀ ਹੋਏ ਨੇ ਮਹਿਲਵਾਂ ਤੋਂ, ਯਾਨੀ ਹਰ ਪਿੰਡ 'ਚੋਂ ਇਹ ਦੁਬਾਰਾ ਇੱਕ ਰਿਵਾਜ ਸ਼ੁਰੂ ਹੋਇਆ ਸਰਕਾਰੀ ਨੌਕਰੀਆਂ ਦਾ। ਓਵਰਆਲ ਇਸ ਤੋਂ ਇਲਾਵਾ ਤੁਹਾਡੇ ਸਾਹਮਣੇ ਬਹੁਤ ਸਾਰੀ ਜਿਹੜੀ ਡਿਵੈਲਪਮੈਂਟ, ਇਸ ਵਾਰੀ ਕਣਕਾਂ ਦਾ ਜਿਹੜਾ ਉਹਦਾ ਅਸਰ ਇਹ ਹੋਇਆ, ਜੋ ਪਾਣੀ ਅੱਗੇ ਰਾਤਾਂ ਨੂੰ ਜਾਗਣਾ ਪੈਂਦਾ ਸੀ ਕਿਸਾਨਾਂ ਨੂੰ, ਇਸ ਵਾਰੀ ਬਿਜਲੀ ਦੀ ਜੋ ਸਪਲਾਈ ਤੇ ਨਹਿਰੀ ਪਾਣੀ ਦੀ ਜੋ ਇਸ ਵਾਰ ਪੰਜਾਬ ਦਾ ਜੋ ਸਭ ਤੋਂ ਵੱਡਾ ਮੁੱਦਾ ਹੈ ਕਿ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਸੀ, ਤਾਂ ਕਿਸੇ ਸਰਕਾਰ ਨੇ ਤੇ ਗੌਰ ਨਹੀਂ ਕੀਤੀ ਸੀ। ਮਾਨ ਸਾਹਿਬ ਨੇ ਉਹ ਜਿਹੜੀ ਸਪਲਾਈ ਹੈ 20% ਤੋਂ 80% ਤੱਕ ਕਰਤੀ, ਚਾਰ ਗੁਣਾ ਵਧ ਗਈ। ਹੋਰ ਵੀ ਬਹੁਤ ਸਾਰੇ ਕੰਮ, ਮੈਂ ਆਪਣੇ ਹਲਕੇ ਦੀ ਗੱਲ ਕਰਾਂ ਸੀ, ਤੁਸੀਂ ਅੱਜ ਜਦੋਂ ਚਾਹੇ ਕੀਰਤਪੁਰ ਸਾਹਿਬ ਦੇਖੋ, ਉਹਦਾ ਸੌਂਦਰਯਕਰਨ ਹੋਇਆ, ਅਨੰਦਪੁਰ ਸਾਹਿਬ ਜਾਂਦੇ ਹੋ, ਪੰਜ ਪਿਆਰਾ ਪਾਰਕ, ਟੂਰਿਜ਼ਮ ਦੇ ਕੰਮ ਹੋ ਰਹੇ ਆ, ਹੋਰ ਬਹੁਤ ਸਾਰੇ ਜਿਹੜੇ ਮਸਲੇ ਆ ਸਕੂਲਾਂ ਦੇ ਉੱਤੇ, ਤੁਸੀਂ ਰੋਪੜ ਜ਼ਿਲ੍ਹੇ ਦੇ ਸਕੂਲ ਦੇਖ ਸਕਦੇ ਹੋ, ਉਹ ਚਾਰ ਦੀਵਾਰੀਆਂ ਜਿਹੜੀਆਂ 70 ਸਾਲਾਂ 'ਚ ਨਹੀਂ ਬਣੀਆਂ ਸੀ, ਉਹ ਚਾਰ ਦੀਵਾਰੀਆਂ ਬਣੀਆਂ। ਬਹੁਤ ਕੁਝ ਕੀਤਾ, ਹਜੇ ਬਹੁਤ ਕੁਝ ਕਰਨਾ ਹੈ। ਵੈਸੇ ਬੇਨਤੀ ਬਸ ਫਿਰ ਆਪ ਤੁਸੀਂ ਆਪਣੇ ਸਵਾਲ ਪੁੱਛ ਸਕਦੇ ਹੋ। ਹਜੇ ਬਹੁਤ ਕੁਝ ਕਰਨਾ ਹੈ, ਕਿਉਂਕਿ ਇਹ ਜਿਹੜੇ ਡੂੰਘੇ ਜ਼ਖਮ ਹੈ ਤੇ ਜ਼ਖਮਾਂ ਨੂੰ ਭਰਨ ਨੂੰ ਟਾਈਮ ਲੱਗਦਾ, ਬਹੁਤ ਕੁਝ ਕਰਨਾ ਹੈ। ਪਰ ਹਾਂ, ਮਾਨ ਸਾਹਿਬ ਦੀ ਸਰਕਾਰ ਤੇ ਅਸੀਂ ਲੋਕ ਨਿਮਰਤਾ ਦੀ ਰਾਜਨੀਤੀ, ਇਮਾਨਦਾਰੀ ਦੀ ਰਾਜਨੀਤੀ ਕਰ ਰਹੇ ਹਾਂ। ਮੈਂ ਦੇਖੋ ਜੀ ਸਾਫ਼ ਤੁਹਾਨੂੰ ਦੇਖੋ, ਜਿਸ ਪਾਰਟੀ ਨੂੰ ਇੰਨਾ ਸਮਾਂ ਲੱਗ ਜਾਵੇ ਉਮੀਦਵਾਰ ਸਰਚ ਕਰਨ 'ਚ, ਫਿਰ ਰੋਜ਼ ਕਦੀ ਕਿਸੇ ਦਾ ਨਾਮ, ਕਦੀ ਕਿਸੇ ਦਾ ਨਾਮ, ਕਦੀ ਕਿਸੇ ਦਾ ਨਾਮ, ਤੇ ਅੰਤ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਹੈ ਜੀ, ਸਾਡੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਚੋਂ 9 ਵਿਧਾਨ ਸਭਾ ਹਲਕਿਆਂ 'ਚ ਉਹਨਾਂ ਨੂੰ ਸ਼ਖਸ ਨਹੀਂ ਮਿਲਿਆ। ਤੁਸੀਂ ਆਪ ਸੋਚ ਲਓ, ਇਸ ਦਾ ਜਵਾਬ ਤੁਸੀਂ ਤੇ ਲੋਕ ਬੈਟਰ ਦੇ ਸਕਦੇ ਆ। ਜਿਸ ਪਾਰਟੀ ਨੂੰ 9 ਵਿਧਾਨ ਸਭਾ ਹਲਕਿਆਂ 'ਚੋਂ ਉਮੀਦਵਾਰ ਨਹੀਂ ਲੱਭਿਆ, ਕਾਬਲ ਉਮੀਦਵਾਰ ਜੋ ਸ਼੍ਰੀ ਅਨੰਦਪੁਰ ਸਾਹਿਬ ਦੇ ਮਸਲੇ ਉਠਾ ਸਕੇ, ਉਹ ਕੀ ਕਰਨਗੇ? ਇਹੀ ਹਾਲ ਭਾਜਪਾ ਦਾ ਹੈ। ਠੀਕ ਹੈ ਜੀ, ਇਸ ਤੇ ਤੁਹਾਡੇ ਸਾਹਮਣੇ ਹੈ। ਸਾਡੇ ਆਮ ਆਦਮੀ ਪਾਰਟੀ ਦੀ ਜੋ ਸਾਡੀ ਸਟਰੈਂਥ ਹੈ, ਸਾਡੇ ਵਰਕਰ, ਸਾਡੇ ਵਲੰਟੀਅਰ। ਅੱਜ ਇੱਕੋ ਹੀ ਪਾਰਟੀ ਦੇ ਜਿਹੜੇ ਵਰਕਰ ਹੈ ਤੁਹਾਨੂੰ ਸੜਕਾਂ ਤੇ, ਪਿੰਡਾਂ ਤੇ ਮਿਹਨਤ ਕਰਦੇ ਦਿਖਣਗੇ, ਉਹ ਆਮ ਆਦਮੀ ਪਾਰਟੀ ਦੇ ਹੈ। ਤੇ ਰਾਜਨੀਤੀ ਦੇ ਵਿੱਚ ਵਰਕਰ ਹੀ ਸਭ ਕੁਝ ਹੁੰਦਾ ਹੈ ਤੇ ਇਹੀ ਸਾਡੀ ਤਾਕਤ ਹੈ।